ਦਰਸ਼।
ਦੋਨਾਂ ਨੂੰ ਧੋ ਲੈਂਦਾ, ਸ਼ੁੱਧ ਕਰ ਲੈਂਦਾ। ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਮਨ ਵੀ ਮੈਲਾ ਵਾ, ਮਨ ਦੇ ਉੱਤੇ ਵੀ ਮੈਲ ਹੈ, ਜਨਮਾਂ ਜਨਮਾਂ ਦੀ ਮੈਲ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਉਹਦੇ ਵਾਸਤੇ ਗੁਰਮੁਖ ਰੂਹਾਂ, ਗੁਰਸਿੱਖ ਰੂਹਾਂ, ਜਿਨ੍ਹਾਂ ਉੱਤੇ ਅਕਾਲ ਪੁਰਖ ਦੀ ਮਿਹਰ ਹੈ, ਉਹ ਪ੍ਰਮਾਤਮਾ ਦੇ ਦਰ ਵੱਲ ਜਾਂਦੇ, ਘਰ ਵੱਲ ਜਾਂਦੇ ਹੈ। ਪ੍ਰਮਾਤਮਾ ਦੇ ਵੱਲ ਕਿਵੇਂ ਜਾਈਏ ਕਿ ਉਹ ਰਸਤਾ ਖੋਜਦੇ ਹੈ। ਜੋ ਪ੍ਰਮਾਤਮਾ ਦੇ ਘਰ ਦਾ ਰਸਤਾ ਖੋਜਣ ਚੱਲਿਆ ਉਹ ਗੁਰਸਿੱਖ ਹੈ। ਉਹ ਪ੍ਰਮਾਤਮਾ ਦੇ ਘਰ ਜਾਣ ਵਾਲਾ ਮਾਰਗ ਸਿੱਖ ਰਿਹਾ, ਉਹ ਸਿੱਖ ਹੈ। ਕਿ ਜਿਹਦੇ ਕੋਲ ਪ੍ਰਮਾਤਮਾ ਦੀ ਹੀ ਗੱਲ ਹੈ ਕਿ ਬਈ ਰੱਬ ਦੇ ਕੋਲ ਜਾਣਾ, ਇਹ ਨਹੀਂ ਕਿ ਸਰੀਰ ਖਤਮ ਹੋ ਗਿਆ ਤੁਸੀਂ ਰੱਬ ਕੋਲ ਪਹੁੰਚ ਗਏ। ਆਮ ਹੀ ਕਹਿ ਦਿੰਦੇ ਰੱਬ ਨੇ ਪਤਾ ਨਹੀਂ ਕਦੋਂ ਬੁਲਾ ਲੈਣਾ, ਰੱਬ ਕੋਲ ਚਲੇ ਜਾਣਾ। ਰੱਬ ਦੇ ਕੋਲੇ ਕੇਵਲ ਤੋਂ ਕੇਵਲ ਗੁਰਮੁਖ ਰੂਹਾਂ ਜਾਂਦੀਆਂ, ਨਾਮ ਭਜਨ ਬੰਦਗੀ ਕਰਨ ਵਾਲੀਆਂ। ਹੁਣ ਜਿਨ੍ਹਾਂ ਨੇ ਕਦੇ ਤੋ ਜ਼ਿੰਦਗੀ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਪ੍ਰਮਾਤਮਾ ਦਾ ਗਿਆਨ ਹੀ ਕੋਈ ਨਹੀਂ ਹੈ, ਉਹਨਾਂ ਵਾਸਤੇ ਪ੍ਰਮਾਤਮਾ ਕੋਈ ਨਿਗਾਹ ਅੱਖ ਵਿਛਾ ਕੇ ਨਹੀਂ ਬੈਠਾ ਕਿ ਭਾਈ ਤੂੰ ਆ ਜਾ, ਮੈਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ। ਕਿ ਪ੍ਰਮਾਤਮਾ ਤੁਹਾਡੇ ਇੰਤਜ਼ਾਰ 'ਚ ਨਹੀਂ ਬੈਠੇ ਕਿ ਕਦੋਂ ਤੁਸੀਂ ਆਵੋਗੇ ਤੇ ਮੇਰੇ ਘਰ ਦੀ ਰੌਣਕ ਬਣੇਗੀ। ਉਹਨੂੰ ਕੋਈ ਮਤਲਬ ਨਹੀਂ ਹੈ। ਤੂੰ ਮੈਨੂੰ ਨਹੀਂ ਧਿਆਇਆ ਕਦੇ, ਮੈਂ ਤੈਨੂੰ ਕਿਵੇਂ ਯਾਦ ਕਰਾਂ? ਕਿ ਜੇ ਤੂੰ ਮੈਨੂੰ ਯਾਦ ਨਹੀਂ ਕੀਤਾ ਤੇ ਮੈਂ ਤੈਨੂੰ ਯਾਦ ਕਿਉਂ ਕਰਾਂ? ਪਰਮਾਤਮਾ ਤੈਨੂੰ ਕਿਉਂ ਯਾਦ ਕਰੇਗਾ ਵੀ? ਹਾਂ, ਕੁਛ ਉੱਪਰਲੀ ਮੰਜ਼ਿਲ ਤੱਕ ਪਹੁੰਚ ਜਾ, ਆਪਣੇ ਮਨ ਨੂੰ ਉੱਪਰ ਦੀਆਂ ਮੰਜ਼ਿਲਾਂ ਤੱਕ ਲੈ ਜਾ, ਦਸਵਾਂ ਦਵਾਰ ਤੱਕ ਲੈ ਜਾ। ਦਸਵਾਂ ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ। ਕਿ ਜਿੱਥੇ ਪਰਮਾਤਮਾ ਬੈਠਾ ਦਸਵਾਂ ਦਵਾਰ, ਜਿੱਥੇ ਆਵਾਜ਼ ਸੁਣਦੀ ਹੈ। ਆ ਜਿਹੜੀਆਂ ਆਵਾਜ਼ਾਂ ਅਸੀਂ ਮਾਰਦੇ ਇਹਨਾਂ ਚੋਂ ਕੋਈ ਸੁਣਦਾ ਨਹੀਂ ਉਹ। ਕਿ ਪਰਮਾਤਮਾ ਨੂੰ ਮਿਲਣੀ ਜੋ ਅਸੀਂ ਕਾਰਜ ਕਰਦੇ ਨੇ ਕਿ ਸਹਿ ਸੁੱਖ ਸ਼ਾਂਤੀ ਆ ਜਾਵੇ, ਨਾ ਇਸ ਜੀਵਨ 'ਚ ਮਿਲਣੀ ਹੈ ਨਾ ਅਗਾਂਹ ਵਾਲੇ ਜੀਵਨ 'ਚ ਮਿਲਣੀ ਹੈ। ਜੋ ਕੁਝ ਵੀ ਕਰਦਾ ਇਹ ਕੇਵਲ ਤੋਂ ਕੇਵਲ ਤੇਰੇ ਮਨ ਦੇ ਚਾਅ ਨੇ, ਹੋਰ ਕੁਝ ਨਹੀਂ ਹੈ।
ਕਿ ਜੇ ਉਸ ਮਾਲਕ ਨੂੰ ਮਿਲਣਾ ਤੇ ਦਸਵੇਂ ਦਵਾਰ ਤੱਕ ਜਾਣਾ ਪਵੇਗਾ, ਜਿੱਥੇ ਉਹਦਾ ਘਰ ਹੈ। ਇਹ ਦਸਵਾਂ ਦਵਾਰ ਹੈ ਕਿੱਥੇ ਹੈ? ਦੂਰ ਨਹੀਂ ਕਿਤੇ ਜਾਣਾ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਸਰੀਰ ਦੇ ਵਿੱਚ ਨੌ ਦਵਾਰ ਹੈ, ਅੱਖਾਂ, ਕੰਨ, ਨੱਕ, ਮੂੰਹ, ਕਿ ਸਰੀਰ ਦੇ ਟੋਟਲ ਨੌ ਸੁਰਾਖ ਐਸੇ ਨੇ ਜਿਨ੍ਹਾਂ ਨੂੰ ਦਰਵਾਜ਼ੇ ਕਿਹਾ ਜਾਂਦਾ, ਦਰ ਕਿਹਾ ਜਾਂਦਾ। ਪਰ ਇੱਕ ਦਰਵਾਜ਼ਾ ਵੀ ਹੈ ਹੋਰ, ਉਹ ਹੈ ਦਸਵਾਂ ਦਵਾਰ। ਉਹ ਖੁੱਲ੍ਹਦਾ ਹੈ ਗੁਰੂ ਦੇ ਗਿਆਨ ਸਦਕਾ। ਕਿ ਜੇ ਮਨ 'ਚ ਚਾਅ ਹੋਵੇਗਾ ਨਾ ਖੋਲ੍ਹਣ ਦਾ। ਹੁਣ ਕਿੰਨੇ ਹੀ ਅਸਮਾਨ ਦੇ ਵਿੱਚ ਜਹਾਜ਼ ਉੱਡਦੇ ਫਿਰਦੇ ਆ। ਹੁਣ ਚਾਅ ਭਾਵੇਂ ਹਰੇਕ ਰੱਖਦਾ ਹੋਵੇ, ਪਰ ਉਹਦੇ ਵਾਸਤੇ ਭਾਈ ਉਹਦੇ ਵਾਸਤੇ ਸਿਖਲਾਈ ਲੈਣੀ ਪੈਣੀ ਹੈ, ਪੜ੍ਹਾਈ ਕਰਨੀ ਪੈਣੀ ਹੈ, ਤਦ ਹੀ ਉਸ ਤੇ ਉਡਾ ਸਕਦਾ, ਫੇਰ ਹੀ ਤੇਰਾ ਚਾਅ ਪੂਰਾ ਹੋਣਾ ਨਾ। ਹੁਣ ਪ੍ਰਮਾਤਮਾ ਨੂੰ ਮਿਲਣਾ, ਪ੍ਰਮਾਤਮਾ ਦੇ ਸੁੱਖਾਂ ਦੀ ਚਾਹਨਾ ਕਰਨੀ ਹਰ ਕੋਈ ਰੱਖਦਾ, ਪਰ ਬਗੈਰ ਗੁਰੂ ਦੇ ਉਪਦੇਸ਼ ਤੋਂ ਉਹਦੇ ਦਰ ਤੱਕ ਨਹੀਂ ਪਹੁੰਚ ਸਕਦਾ। ਉਹਦੇ ਦਰ ਤੇ ਨਹੀਂ ਹੈ ਪਹੁੰਚ ਸਕੇ ਆ, ਉਹ ਤੋਂ ਦੂਰ ਹੋ ਗਏ ਆ। ਹੁਣ ਲਾਈਟ ਜਗਦੀ ਹੋਵੇ, ਪ੍ਰਕਾਸ਼ ਹੋਵੇ, ਤੂੰ ਉਸ ਪ੍ਰਕਾਸ਼ ਦੇ ਨਜ਼ਦੀਕ ਜਾਏਗਾ। ਇਹ ਆਮ ਹੀ ਆਪਾਂ ਘਰ ਦੇ ਵਿੱਚ ਕੋਈ ਕਿਤਾਬ ਪੜ੍ਹਦੇ ਹਾਂ, ਅਖਬਾਰ ਪੜ੍ਹਦੇ ਹਾਂ, ਚਾਹੇ ਦਿਨ ਹੋਵੇ ਰਾਤ ਹੋਵੇ, ਆਪਾਂ ਪ੍ਰਕਾਸ਼ ਵੱਲ ਜਾਂਦੇ ਹਾਂ ਵੀ ਇੱਥੇ ਸਾਫ਼ ਸੁਥਰਾ ਮੈਨੂੰ ਦੀਂਦਾ। ਤੇ ਜੇ ਤੂੰ ਹੀ ਭਾਈ ਅੰਧੇਰੇ ਵੱਲ ਚਲੀ ਜਾਏਗਾ, ਸੋਚੇਗਾ ਵੀ ਮੈਂ ਅੰਧੇਰੇ ਵੱਲ ਤੁਰਿਆ ਜਾਵਾਂ ਤੇ ਮੈਨੂੰ ਦਿਖੇ ਸਾਫ਼ ਸਾਫ਼, ਉਹ ਤਾਂ ਵੀ ਇੱਕ ਉੱਲੂ ਹੈ ਜਿਹਨੂੰ ਅੰਧੇਰੇ 'ਚ ਵੀ ਦੀਂਦਾ, ਉਹਨੂੰ ਪ੍ਰਕਾਸ਼ ਕੁਛ ਨਹੀਂ ਦੀਂਦਾ। ਉਸੇ ਤਰ੍ਹਾਂ ਹੀ ਪ੍ਰਮਾਤਮਾ ਦਾ ਘਰ ਹੈ, ਵਾਹਿਗੁਰੂ ਨਿਰੰਕਾਰ ਹੈ। ਉਹ ਗਿਆਨ ਦੇ ਪ੍ਰਕਾਸ਼ ਨਾਲ ਦਿਖਣਾ, ਜਿਉਂ-ਜਿਉਂ ਤੂੰ ਅੰਧੇਰੇ ਵੱਲ ਜਾਏਗਾ ਤੇ ਤੂੰ ਦੂਰ ਹੁੰਦਾ ਜਾਏਗਾ, ਫਿਰ ਉਹਦਾ ਰਸਤਾ ਨਹੀਂ ਮਿਲਣਾ। ਫਿਰ ਕੇਵਲ ਤੋਂ ਕੇਵਲ ਦੂਸਰਾ ਦਰ ਹੈ ਨਰਕ ਦਾ, ਕਿ ਦੂਸਰਾ ਦਰਵਾਜ਼ਾ ਹੈ ਨਰਕ ਦਾ। ਉੱਥੇ ਜਾਣ ਵਾਸਤੇ ਉਦਮ ਤੂੰ ਕੋਈ ਨਹੀਂ ਕਰਨਾ, ਬਸ ਇੱਕ ਸਾਈਡ ਵੱਲ ਨਾ ਜਾ, ਸੱਚਖੰਡ ਵੱਲ ਨਾ ਜਾ, ਪ੍ਰਮਾਤਮਾ ਦੇ ਨਾਮ ਵੱਲ ਨਾ ਜਾ, ਨਰਕਾਂ 'ਚ ਤੂੰ ਐਟੋਮੈਟਿਕ ਡਿੱਗ ਪੈਣਾ, ਉੱਥੇ ਉਦਮ ਨਹੀਂ ਕਰਨਾ ਪੈਂਦਾ।
ਗਿਆਨ ਲੈਣ ਦੀ ਖਾਤਰ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ, ਪੜ੍ਹਾਈ ਕਰਨੀ ਪੈਂਦੀ ਹੈ, ਭਾਵੇਂ ਦੁਨਿਆਵੀ ਹੈ ਚਾਹੇ ਰੂਹਾਨੀਅਤ ਹੈ, ਭਾਵੇਂ ਧਾਰਮਿਕ ਗਿਆਨ ਹੋਵੇ ਭਾਵੇਂ ਸੰਸਾਰ ਦਾ, ਕਿ ਉਹਦੇ ਵਾਸਤੇ ਪੜ੍ਹਾਈ ਕਰਨੀ ਪੈਂਦੀ ਹੈ ਭਾਈ। ਹੁਣ ਜੋ ਬੱਚੇ ਪੜ੍ਹਦੇ ਹਨ, ਅੰਮ੍ਰਿਤ ਵੇਲੇ ਉੱਠਦੇ ਆ, ਸਵਖਤੇ ਉੱਠ ਕੇ ਪੜ੍ਹਾਈ ਕਰਦੇ ਆ, ਸਕੂਲ ਦੀ ਤਿਆਰੀ ਕਰਦੇ ਆ, ਭਾਵ ਉਹਨਾਂ ਨੇ ਮਿਹਨਤ ਕਰਨੀ ਹੈ। ਜਿਉਂ-ਜਿਉਂ ਮਿਹਨਤਾਂ ਕਰੀ ਜਾਣਗੇ ਪਦਵੀ ਉੱਚੀ ਹੁੰਦੀ ਜਾਵੇਗੀ। ਸਕੂਲਾਂ 'ਚ ਨਿਕਲੇ, ਕਾਲਜਾਂ 'ਚ, ਕਾਲਜਾਂ 'ਚ ਨਿਕਲੇ, ਯੂਨੀਵਰਸਿਟੀਆਂ, ਅੱਗੇ ਡਿਗਰੀਆਂ, ਕਿੰਨਾ ਕੁਛ ਅੱਗੇ ਆ ਵੀ ਕਿੰਨੇ ਕੋਰਸ। ਜਿਉਂ-ਜਿਉਂ ਪੜ੍ਹੀ ਜਾਏਗਾ, ਮਿਹਨਤ ਕਰਦਾ ਜਾਏਗਾ ਤੇ ਉਚਾਈਆਂ ਵੱਲ ਛੂਹੇਗਾ। ਪਰ ਉਚਾਈ ਵੱਲ ਜਾਣ ਦੀ ਖਾਤਰ ਉਸ ਨੂੰ ਮਿਹਨਤ ਮੁਸ਼ੱਕਤ ਕਰਨੀ ਪਈ ਹੈ। ਕਿੰਨੇ ਸੰਕਟ ਝੱਲਣੇ ਪਏ, ਦੁੱਖ ਤਕਲੀਫਾਂ ਉਹਨੇ ਸਹੇ ਨੇ, ਮਿਹਨਤ ਕੀਤੀ ਤੇ ਗਿਆਨ ਵਾਲਾ ਪ੍ਰਕਾਸ਼ ਉਹਦੇ ਅੰਦਰ ਸਮਾਇਆ। ਪਰ ਅਗਿਆਨਤਾ ਵਾਸਤੇ ਨਾ ਕੋਈ ਸਕੂਲ ਹੈ, ਨਾ ਕੋਈ ਕਾਲਜ ਹੈ, ਨਾ ਕੋਈ ਯੂਨੀਵਰਸਿਟੀ ਹੈ, ਕੋਈ ਐਸਾ ਵਿਦਿਆਲਿਆ ਨਹੀਂ ਹੈ ਕਿ ਭਾਈ ਤੈਨੂੰ ਗਿਆਨ ਦਿੱਤਾ ਜਾਵੇ। ਬਸ ਗਿਆਨ ਤੋਂ ਹੀਣਾ ਹੋ ਜਾ, ਅਗਿਆਨ ਤਾਂ ਆਟੋਮੈਟਿਕ ਹੀ ਆ ਜਾਂਦਾ। ਕਿ ਅੰਧੇਰੇ ਨੂੰ ਲਿਆਉਣ ਦੀ ਖਾਤਰ ਕੋਈ ਉਦਮ ਨਹੀਂ ਕਰਨਾ ਪੈਂਦਾ, ਪਰ ਅੰਧੇਰੇ ਨੂੰ ਭਜਾਉਣਾ ਹੋਵੇ, ਦੂਰ ਕਰਨਾ ਹੋਵੇ, ਭਾਵੇਂ ਘਰ ਦੀ ਗੱਲ ਹੈ, ਭਾਵੇਂ ਸ੍ਰਿਸ਼ਟੀ ਦੀ ਗੱਲ ਹੈ, ਸ੍ਰਿਸ਼ਟੀ ਵਿੱਚੋਂ ਅੰਧੇਰਾ ਉਦੋਂ ਖਤਮ ਹੁੰਦਾ ਜਦੋਂ ਸੂਰਜ ਆ ਗਿਆ। ਘਰ ਦੇ ਵਿੱਚ ਅੰਧੇਰਾ ਵਾ, ਜਦੋਂ ਭਾਈ ਲਾਈਟ ਬੱਤੀ ਜਗਾਏਗਾ, ਪ੍ਰਕਾਸ਼ ਕਰੇਗਾ, ਤਦ ਅੰਧੇਰਾ ਜਾਏਗਾ। ਭਾਵ ਤੈਨੂੰ ਉਦਮ ਤਾਂ ਕਰਨਾ ਹੀ ਪਿਆ ਨਾ, ਬਗੈਰ ਉਦਮ ਤੋਂ ਪ੍ਰਕਾਸ਼ ਨਹੀਂ ਹੋਣਾ। ਉਸੇ ਤਰ੍ਹਾਂ ਹੀ ਭਾਈ ਜੋ ਧਰਮ ਦਾ ਗਿਆਨ ਹੈ, ਪਰਮਾਤਮਾ ਦਾ ਗਿਆਨ ਹੈ, ਉਹਦੀ ਸੋਝੀ ਹੈ, ਉਹਦੀ ਸਮਝ ਹੈ, ਉਹ ਵੀ ਭਾਈ ਕੇਵਲ ਤੋਂ ਕੇਵਲ ਮਿਹਨਤ ਮੁਸ਼ੱਕਤਾਂ ਘੱਲਣ ਵਾਲਿਆਂ ਨੂੰ ਪ੍ਰਾਪਤੀ ਹੁੰਦੀ ਹੈ। ਹੁਣ ਗੁਰਮੁਖ ਰੂਹਾਂ ਨੇ ਅੰਮ੍ਰਿਤ ਵੇਲੇ ਉੱਠੀਆਂ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਉਹਦੇ ਕਰਮਾਂ ਦੀ ਖੇਡ ਹੈ ਇਹ। ਉਹਦੇ ਕਰਮਾਂ ਦੇ ਵਿੱਚ ਕਲਯੁਗ ਦਾ ਪ੍ਰਭਾਵ ਜ਼ਿਆਦਾ ਲਿਖਿਆ ਹੋਇਆ, ਇਸ ਕਰਕੇ ਨਸੀਬ ਨਹੀਂ ਉਹਦੇ। ਕੋਈ ਸਰੀਰ ਕਰਕੇ ਨਹੀਂ ਉੱਠ ਸਕਦਾ ਕਿ ਤਨ ਦੇ ਰੋਗ ਨੇ, ਬਿਮਾਰੀਆਂ ਨੇ, ਤਕਲੀਫਾਂ ਨੇ, ਨਹੀਂ ਗੋਡੇ ਗਿੱਟੇ ਚੱਲਦੇ ਭਾਈ। ਇਹ ਉਹਦੇ ਉੱਤੇ ਉਸ ਕਲਯੁਗ ਨੇ ਪ੍ਰਭਾਵ ਪਾਇਆ ਬਈ ਜਦੋਂ ਲਾਹਾ ਲੈਣਾ ਸੀ ਉਦੋਂ ਕਿਉਂ ਨਹੀਂ ਲਿਆ? ਉਦੋਂ ਲਾਹਾ ਲੈਂਦਾ ਨਾ, ਅੱਜ ਤੂੰ ਕਮਾਈ ਕਰਕੇ ਬੈਠਾ ਹੁੰਦਾ ਵਾ। ਹੁਣ ਜਿਨ੍ਹਾਂ ਨੇ ਭਾਈ ਆਪਣੇ ਜੀਵਨ ਕਾਲ ਦੇ ਵਿੱਚ ਚੰਗੀਆਂ ਨੌਕਰੀਆਂ ਕੀਤੀਆਂ, ਜੌਬ ਕੀਤੇ ਆ, ਭਾਵੇਂ ਅੱਜ ਬੁਢਾਪੇ ਚਲੇ ਗਏ ਫਿਰ ਵੀ ਚੰਗੇ ਆ, ਉਹਨਾਂ ਦੇ ਨਾਲੋਂ ਜੋ ਅੱਜ ਦੇ ਲੋਕ ਨੇ, ਭਾਵੇਂ ਸਰੀਰ ਚੋਂ ਤੰਦਰੁਸਤ ਨੇ, ਹੱਟੇ ਕੱਟੇ ਨੇ, ਪਰ ਫਿਰ ਵੀ ਭਾਵੇਂ ਬਜ਼ੁਰਗ ਅਵਸਥਾ 'ਚ ਪਹੁੰਚ ਗਏ, ਹਿਲ ਡੋਲੀ ਹੁੰਦੀ ਕਿ ਬੈਂਕ ਤੱਕ ਵੀ ਦੋ ਬੰਦੇ ਲੈ ਜਾਂਦੇ ਆ, ਪਰ ਫਿਰ ਵੀ ਮਾਇਆ ਆਰਾਮ ਨਾਲ ਆਉਂਦੀ ਆ ਉਹਨਾਂ ਕੋਲ, ਮਿਹਨਤ ਕੀਤੀ ਆ ਨਾ ਪਹਿਲਾਂ। ਉਸੇ ਤਰ੍ਹਾਂ ਹੀ ਭਾਈ ਸਰੀਰ ਦਾ ਕੋਈ ਪਤਾ ਨਹੀਂ ਹੈ ਕਦੋਂ ਇਹਨੇ ਕਦੋਂ ਇਹਦਾ ਕੀ ਟੁੱਟ ਜਾਣਾ, ਕੀ ਫੁੱਟ ਜਾਣਾ ਵਾ, ਕਦੋਂ ਇਹਨੇ ਕੰਡਮ ਹੋ ਜਾਣਾ ਵਾ। ਉਦੋਂ ਪਹਿਲਾਂ ਇੱਕ ਲਾਹਾ ਲੈ ਲਿਆ ਕਰ ਭਾਈ, ਇੱਕ ਲਾਹਾ ਲੈ ਲਿਆ ਕਰ ਨਾਮ ਵਾਲਾ, ਭਜਨ ਵਾਲਾ, ਬੰਦਗੀ ਵਾਲਾ, ਕਿ ਅੱਜ ਸਰੀਰ ਚੱਲਦਾ, ਕੱਲ ਨੂੰ ਪਤਾ ਨਹੀਂ ਕੀ ਹੋਣਾ, ਪਤਾ ਨਹੀਂ ਬਾਕੀ ਜੀਵਨ ਮੇਰਾ ਮੰਜੇ ਤੇ ਹੋਣਾ, ਦੁੱਖ ਤਕਲੀਫਾਂ ਦਰਦਾਂ 'ਚ, ਫਿਰ ਮੈਂ ਰੱਬ ਨੂੰ ਕਿਵੇਂ ਯਾਦ ਕਰਾਂਗਾ। ਵੀ ਉਦੋਂ ਪਹਿਲਾਂ ਹੀ ਹੈ ਰੱਬ ਵਾਲਾ ਕੋਟਾ ਪੂਰਾ ਕਰਕੇ ਰੱਖ ਕਿ ਜਿੰਨਾ ਵੱਧ ਤੋਂ ਵੱਧ ਕਮਾਈ ਕਰ ਸਕਦਾ ਕਰ ਲਿਆ ਕਰ ਭਾਈ, ਵੀ ਕਰ ਲਿਆ ਕਰ ਕਮਾਈ, ਉਸਦੇ ਨਾਮ ਦੀ ਕੋਸ਼ਿਸ਼ ਵੱਲ ਤੁਰਿਆ ਫਿਰ। ਵਾਹਿਗੁਰੂ ਨੂੰ ਜਤਾ ਭਾਈ ਕਿ ਵਾਹਿਗੁਰੂ ਮੈਂ ਤੇਰਾ ਨਾਮ ਜਪਣਾ ਵਾ, ਮੇਰਾ ਤੇਰੇ ਬਗੈਰ ਨਹੀਂ ਕੰਮ ਚੱਲਣਾ। ਜਦੋਂ ਸ਼ਰਧਾ ਭਾਵਨਾ ਨਾਲ ਕਹੇਗਾ ਫਿਰ ਕਲਯੁਗ ਪਿਛਾਂਹ ਹਟੀ ਜਾਏਗਾ ਤੇ ਸਤਿਗੁਰ ਪਾਤਸ਼ਾਹ ਦੀ ਮਿਹਰ ਵੱਧਦੀ ਜਾਏਗੀ, ਫਿਰ ਅੰਮ੍ਰਿਤ ਵੇਲਾ ਵੀ ਮਿਲ ਜਾਏਗਾ। ਉੱਠਣਾ, ਇਸ਼ਨਾਨ ਕਰਨਾ ਇੱਕ ਦੇ ਹਰ ਇੱਕ ਦੇ ਵੱਸ ਦੀ ਗੱਲ ਥੋੜ੍ਹੀ ਹੁੰਦੀ ਹੈ। ਗਿਆਰਾਂ ਬਾਰਾਂ ਵਜੇ ਤੱਕ ਵੀ ਸੰਤ ਠੰਡ ਲੱਗਦੀ ਹੈ, ਫਿਰ ਵੀ ਗਰਮ ਪਾਣੀ ਚਾਹੀਦਾ, ਪਰ ਰੱਬ ਦੇ ਪਿਆਰੇ ਨੇ ਜੋ ਮਿਲਿਆ ਨਹਾ ਕੇ ਆ ਗਏ। ਇਹ ਵੀ ਇੱਕ ਭਗਤੀ ਹੈ, ਇਹ ਵੀ ਇੱਕ ਰੱਬ ਦੀ ਮਿਹਰ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਕਿ ਉਸ ਨੂੰ ਅੰਮ੍ਰਿਤ ਵੇਲੇ ਧਿਆਉਣਾ, ਕਿਸੇ ਵੀ ਤਰੀਕੇ ਨਾਲ ਧਿਆਉਣਾ, ਭਾਵੇਂ ਕਿਸੇ ਗੁਰਦੁਆਰ ਵੱਲ ਜਾਂਦੇ ਆ, ਧਾਰਮਿਕ ਸਥਾਨ ਵੱਲ ਜਾਂਦੇ ਆ, ਭਾਵੇਂ ਗੁਰਬਾਣੀ ਦਾ ਜਾਪ ਕਰਦੇ ਆ, ਪੜ੍ਹਦੇ ਆ, ਕੁਝ ਵੀ ਕਰਦੇ ਆ, ਕੁਛ ਨਾ ਕੁਛ ਤਾਂ ਹੋ ਹੀ ਰਿਹਾ ਨਾ, ਕਿ ਸਮਝ ਵੀ ਆ ਜਾਏਗੀ, ਸੋਝੀ ਵੀ ਆ ਜਾਏਗੀ ਭਾਈ ਮੈਂ ਕਰਨਾ ਕੀ ਹੈ। ਪਰ ਇੰਨੇ ਕੰਮ ਵੀ ਜਿਹੜੇ ਆ ਬਗੈਰ ਉਹਦੀ ਮਿਹਰ ਤੋਂ ਬਗੈਰ ਨਹੀਂ ਹੁੰਦੇ। ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ, ਕਿ ਜੇ ਉਹਦੀ ਮਿਹਰ ਨਹੀਂ ਹੈ, ਹੁਣ ਜੋ ਵੀ ਭਾਈ ਅੰਮ੍ਰਿਤ ਵੇਲੇ ਉੱਠਦਾ ਵਾ, ਇਸ਼ਨਾਨ ਕਰਦਾ ਵਾ, ਧਾਰਮਿਕ ਕਾਰਜਾਂ ਵੱਲ ਲੱਗਦਾ ਵਾ, ਸਮਝ ਲਓ ਭਾਈ ਇਹਦੇ ਤੇ ਮਿਹਰ ਤਾਂ ਹੈਗੀ ਹੈ, ਮਿਹਰ ਹੋਣੀ ਸ਼ੁਰੂ ਹੋ ਗਈ ਹੈ। ਮੈਂ ਕੋਸ਼ਿਸ਼ਾਂ ਕਰਦਾ ਰਹਾ, ਗਾਂਹ ਦੀ ਗਾਂਹ ਵੱਧਦਾ ਜਾ ਤੇ ਇਹ ਮਿਹਰ ਵੱਧ ਜਾਵੇ, ਐਸੀ ਮਿਹਰ ਹੋਵੇ ਕਿ ਮੈਨੂੰ ਕਦੇ ਦੁੱਖ ਤਕਲੀਫ ਨਾ ਆਉਣ ਮੇਰੀ ਆਤਮਾ ਨੂੰ ਹਮੇਸ਼ਾ ਲਈ। ਅੱਜ ਦੇ ਦੁੱਖਾਂ ਸੁੱਖਾਂ ਦੀ ਗੱਲ ਨਾ ਕਰਿਆ ਕਰੋ, ਇਹ ਤਾਂ ਸਰੀਰ ਨੇ ਭਾਈ, ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰਹਿਨ ਤਿਨ ਰਾਈ, ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਗਨ ਸਿਰ ਉਪਰ ਮਰਨਾ, ਕਿਆ ਤੂੰ ਸੋਇਆ ਜਾਗਿਆ ਨਾ, ਤੈ ਜੀਵਨ ਜਗ ਸਚ ਕਰ ਜਾਣਾ। ਉਹ ਭਲਿਆ ਮਾਨਸਾ, ਤੂੰ ਇਸ ਜੀਵਨ ਨੂੰ ਕੇਵਲ ਤੋਂ ਕੇਵਲ ਦੁੱਖਾਂ ਤੋਂ ਬਚਾਉਣਾ ਚਾਹੁੰਦਾ ਹੈ, ਅਗਾਂਹ ਵਾਲੇ ਦੁੱਖ ਨਹੀਂ ਨਜ਼ਰ ਆਉਂਦੇ।
ਕਿ ਗਾਹਾਂ ਵਾਲੇ ਦੁੱਖ ਨਹੀਂ ਨਜ਼ਰ ਆਉਂਦੇ ਤੇਰੀ ਆਤਮਾ ਨੂੰ? ਜਾਂ ਤੈਨੂੰ ਲੱਗਦਾ ਹੈ ਕਿ ਤੂੰ ਭਾਈ ਇੱਥੇ ਹੀ ਬਸ ਖਤਮ ਹੋ ਗਿਆ ਤੇ ਲੇਖਾ ਕਿਹਨੇ ਦੇਣਾ ਵਾ? ਲੇਖਾ ਰੱਬ ਮੰਗੇਸੀਆ ਬੈਠਾ ਕੱਢ ਭਾਈ, ਉਹ ਤਾਂ ਭਾਈ ਬਹੀ ਬਣਾਈ ਬੈਠਾ ਤੇਰੇ ਵਾਸਤੇ ਕਿ ਤੇਰੀ ਆਤਮਾ ਨੇ ਲੇਖਾ ਦੇਣਾ ਆ ਕੇ ਤੇ ਆਤਮਾ ਨੂੰ ਫੇਰ ਸਰੀਰ 'ਚ ਪਾ ਦੇਣਾ ਕਿਸੇ ਨਾ ਕਿਸੇ 'ਚ, ਕਿ ਫਿਰ ਉਹ ਸਰੀਰ ਨੇ ਦੁੱਖ ਤਕਲੀਫਾਂ ਸਹਿਣੀਆਂ ਨੇ। ਵੀ ਕਿੰਨੇ ਸਰੀਰ ਹੈ, ਚੁਰਾਸੀ ਲੱਖ ਜੂਨ ਹੈ, ਫਿਰ ਉੱਥੇ ਪਹੁੰਚੇਗਾ, ਦੁੱਖ ਤਕਲੀਫਾਂ ਆਉਣਗੀਆਂ, ਸੰਕਟ ਆਉਣਗੀਆਂ, ਕਿੰਨਾ ਕੁਝ ਹੋਣਾ ਬਈ ਤੇਰੇ ਨਾਲ। ਉਦੋਂ ਚੰਗਾ ਪਹਿਲਾਂ ਪਹਿਲਾਂ ਭਾਈ ਕਿ ਉਹ ਦਰ ਨਰਕ ਵਾਲਾ ਮੇਰੀ ਖਾਤਰ ਖੁੱਲੇ, ਉਦੋਂ ਪਹਿਲਾਂ ਪਹਿਲਾਂ ਸੱਚਖੰਡ ਵਾਲਾ ਮਾਰਗ ਖੋਲ ਲਈਏ। ਇੱਕ ਤਾਂ ਕਦੇ ਵੀ ਮਨ ਚ ਨਾ ਰੱਖਿਓ ਕਿ ਕੋਈ ਅਰਦਾਸ ਕਰ ਦੇਗਾ, ਕੋਈ ਪਾਠ ਕਰਾ ਦੇਗਾ, ਮੇਰਾ ਕੋਈ ਉਧਾਰ ਹੋ ਜਾਏਗਾ। ਬਸ ਜਿਹੜਾ ਕੁਝ ਕਰਨਾ ਖੁਦ ਕਰਨਾ ਹੈ, ਆਪ ਕਰਨਾ, ਆਪਣ ਹੱਥੀਂ ਕਰਨਾ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਇਹ ਤਾਂ ਭਾਈ ਰਹੁ ਰੀਤੀਆਂ ਚੱਲਦੀਆਂ ਆ ਰਹੀਆਂ ਬਸ, ਕਿ ਹਰ ਇੱਕ ਧਰਮ ਦੇ ਵਿੱਚ ਕੁਛ ਆਪਣੇ ਜ਼ਿਆਦਾ ਕਰਦੇ, ਆਪਾਂ ਨੂੰ ਜ਼ਿਆਦਾ ਪਤਾ ਹੈ, ਬਾਕੀਆਂ ਦਾ ਚਲੋ ਭਾਈ ਜੋ ਜਿੱਥੇ ਤੱਕ ਵਿਆਹ ਹੋਇਆ, ਜਿਹਨੂੰ ਜਿੱਥੇ ਗਿਆਨ ਆ ਦੱਸ ਸਕਦਾ ਬਈ। ਕਿ ਅਸੀਂ ਵੀ ਭਾਈ ਇਹ ਰੀਤ ਰਿਵਾਜਾਂ ਤੁਰੀਆਂ ਹੋਈਆਂ, ਇਸ ਰੀਤ ਰਿਵਾਜ ਦਾ ਜੋ ਵੀ ਪਾਠ ਕਰਾਉਣੇ ਆ, ਕੀਰਤਨ ਹੁੰਦੇ ਆ, ਉਹ ਮੁਰਦੇ ਆਦਮੀ ਵਾਸਤੇ ਕੁਛ ਨਹੀਂ ਉਹਦਾ ਭਲਾ। ਕਿ ਇਸ ਆਤਮਾ ਨੂੰ ਭਾਈ ਕਦੇ ਹੱਡੀਆਂ ਉਹਦੀਆਂ ਥੱਲੇ ਰੱਖਣਗੇ ਮਹਾਰਾਜ ਦੇ ਥੱਲੇ ਵੱਲ ਨੂੰ, ਕਦੇ ਮੂਹਰੇ ਰੱਖਣਗੇ, ਕਦੇ ਕਮਰੇ 'ਚ ਰੱਖਣਗੇ, ਬਾਣੀ ਸੁਣ ਲਊਗਾ। ਮਰੇ ਹੋਏ ਬੰਦੇ ਨੂੰ ਮੂਹਰੇ ਗੁਰਦੁਆਰੇ ਲਿਜਾਵਾਂਗੇ, ਜਿਉਂਦੇ ਜੀ ਭਾਵੇਂ ਆਇਆ ਨਾ ਹੋਵੇ, ਉਹ ਤਾਂ ਹੁਣ ਗਿਆ ਬਈ, ਗੱਲ ਖਤਮ ਹੋ ਗਈ। ਇਹ ਤਾਂ ਸਿਰਫ ਕੇਵਲ ਤੋਂ ਕੇਵਲ ਤੈਨੂੰ ਸਮਝਾਵਣ ਦੀ ਖਾਤਰ ਹੁੰਦਾ। ਜੋ ਬੰਦਾ ਜੀਵਤ ਬੈਠਾ ਨਾ, ਉਹ ਗੁਰਬਾਣੀ ਉਸ ਵਾਸਤੇ ਹੈ, ਉਹ ਕਥਾ ਕੀਰਤਨ, ਉਹ ਸਭ ਕੁਝ ਉਸ ਇਨਸਾਨ ਵਾਸਤੇ ਹੈ ਜੋ ਸਾਹਮਣੇ ਜੀਵਤ ਬੈਠਾ। ਕਿ ਭਲਿਆ ਮਾਨਸਾ ਸੰਭਾਲ ਲੈ ਮੌਕਾ, ਜੋ ਪਰੋਸੀ ਕੇ ਹੋਆ ਤੂੰ ਆਪਣੇ ਪੀ ਜਾਣ। ਉਹ ਮਰ ਗਿਆ, ਮਰਨਾ ਤੂੰ ਵੀ ਹੈ। ਤੇ ਉਦੋਂ ਪਹਿਲਾਂ ਪਹਿਲਾਂ ਜਿਹੜਾ ਸ਼ਬਦ ਭਗਤ ਕਬੀਰ ਜੀ ਮਹਾਰਾਜ ਨੇ ਫਰਮਾਨ ਕੀਤਾ ਨਾ, ਉਸ ਸ਼ਬਦ ਨੂੰ ਹਮੇਸ਼ਾ ਯਾਦ ਰੱਖਿਆ ਕਰੋ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਏਂਗੇ ਜਬ ਪ੍ਰਾਨ ਜਾਏਂਗੇ ਛੂਟ। ਅੱਜ ਸਰੀਰ ਅਵਸਥਾ, ਬੁਢਾਪੇ ਚਲੇ ਗਏ, ਬਿਮਾਰੀਆਂ ਨੇ ਘੇਰਿਆ ਹੋਇਆ, ਦੁੱਖਾਂ ਤਕਲੀਫਾਂ ਨੇ, ਗਰੀਬੀ, ਕਿੰਨਾ ਕੁਛ ਕਿ ਭਾਈ ਠੋਕਰਾਂ ਹੀ ਖਾ ਰਹੇ ਆ। ਉਦੋਂ ਚੰਗਾ ਸੀ ਕਿ ਪਹਿਲਾਂ ਕਿਸੇ ਸਮੇਂ ਤੇ ਚੰਗੀ ਮਿਹਨਤ ਕੀਤੀ ਹੁੰਦੀ, ਬੁਢਾਪੇ ਦਾ ਸਹਾਰਾ ਕਿ ਮਾਇਆ ਇਕੱਤਰ ਕੀਤੀ ਹੁੰਦੀ, ਕਿ ਉਸ ਮਾਇਆ ਦੇ ਨਾਲ ਮੈਂ ਅੱਜ ਆਪਣਾ ਸੰਵਾਰ ਸਕਦਾ ਸੀ, ਪਰ ਇਕੱਠੀ ਵੀ ਨਹੀਂ ਕੀਤੀ। ਉਸੇ ਤਰ੍ਹਾਂ ਹੀ ਭਜਨ ਬੰਦਗੀ ਵੀ ਇੱਥੇ ਹੀ ਆਉਂਦੀ ਹੈ ਕਿ ਜਦੋਂ ਹੱਡਾਂ ਦੇ ਵਿੱਚ ਜਾਨ ਨਹੀਂ ਰਹਿੰਦੀ ਨਾ, ਹੱਡ ਦੁਖਦੇ ਆ, ਤਕਲੀਫਾਂ, ਬਿਮਾਰੀਆਂ, ਫਿਰ ਰੱਬ ਦਾ ਨਾਂ ਕਿੱਥੇ ਆਉਂਦਾ? ਇਹ ਤਾਂ ਹਾਏ ਬੂ ਹਾਏ ਬੂ ਹਾਏ ਬੂ ਹੁੰਦੀ ਹੈ ਨਾ। ਉਦੋਂ ਪਹਿਲਾਂ ਪਹਿਲਾਂ ਅੱਜ ਜਿੰਨਾ ਕੁ ਸਰੀਰ ਤੇਰਾ ਤੰਦਰੁਸਤ ਹੈ ਕਿ ਭਾਈ ਸਭ ਤੋਂ ਪਹਿਲਾਂ ਲਾਹੇ ਵਾਲੀ ਗੱਲ ਕਰੀਏ, ਜਿਹਨੂੰ ਤੂੰ ਹਮੇਸ਼ਾ ਹੀ ਭੁੱਲਿਆ ਬੈਠਾ ਹੈ। ਲਾਹੇ ਕੇ ਤੂੰ ਢੀਲਾ ਢੀਲਾ, ਟੋਟੇ ਕੋ ਉਠਤਾਇਆ। ਘਾਟੇ ਵਾਲਾ ਸੌਦਾ ਤੂੰ ਹਰ ਪਲ ਕਰਦਾ, ਪਰ ਲਾਹੇ ਵਾਲਾ ਸੌਦਾ ਕੇਵਲ ਤੋਂ ਕੇਵਲ ਗੁਰਮੁਖ ਪਿਆਰੇ, ਗੁਰੂ ਦੇ ਪਿਆਰੇ, ਗੁਰੂ ਦੇ ਸਿੱਖ, ਜਿਨ੍ਹਾਂ ਉੱਤੇ ਸਤਿਗੁਰ ਦੀ ਰਹਿਮਤ ਹੈ, ਕੇਵਲ ਤੋਂ ਕੇਵਲ ਉਹੀ ਕਰਦੇ ਹੈ। ਬਾਕੀ ਸਾਰੇ ਦੇ ਸਾਰੇ ਠੋਕਰਾਂ ਖਾਂਦੇ ਫਿਰਦੇ ਆ ਬਈ। ਹੁਣ ਸ੍ਰਿਸ਼ਟੀ ਵਿੱਚ ਗਿਆਨ ਹੈ, ਪ੍ਰਕਾਸ਼ ਹੈ। ਹੁਣ ਇਸ ਗਿਆਨ ਪ੍ਰਕਾਸ਼ ਦੇ ਨਾਲ ਕੋਈ ਜੋ ਆਪਣੀ ਆਤਮਾ ਨੂੰ ਸੁਧਾਰਨਾ ਚਾਹੁੰਦਾ ਕਿ ਨਹੀਂ ਭਾਈ ਸੰਭਾਲੀਏ ਮੌਕਾ, ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਸੋ ਭਾਈ ਸਮਾਂ ਹੈ, ਇਹ ਜੋ ਜੀਵਨ ਹੈ ਨਾ, ਇਹਨੂੰ ਕਦੇ ਨਾ ਬੁਢਾਪੇ ਤੱਕ ਸੋਚਿਆ ਕਰ ਕਿ ਮੈਂ ਜਾਵਾਂਗਾ। ਨਹਿ ਬਾਰਕ ਨਹਿ ਜੋਬਨੇ ਨਹਿ ਬਿਰਦੀ ਕਿਛ ਬੰਦ, ਉਹ ਵੇਰਾ ਨਾ ਬੁੱਝੀਏ ਜਬ ਆਏ ਪਰੇਂਗੇ ਫੰਦ। ਕੋਈ ਪਤਾ ਲੱਗਦਾ? ਉਮਰ ਦਾ ਕੋਈ ਤਕਾਜ਼ਾ ਨਹੀਂ ਹੈ ਕਿ ਕਦੋਂ ਤੇਰੀ ਪਈ। ਕਿੰਨੀਆਂ ਰੋਜ਼ ਦੀਆਂ ਰੋਜ਼ ਖਬਰਾਂ ਸੁਣਦੇ ਆ, ਆਲੇ ਦੁਆਲੇ ਦੇਖਦੇ ਆ ਕਿ ਜਵਾਨ ਪੁੱਤ ਮਰ ਗਿਆ, ਜਵਾਨ ਧੀ, ਏਦਾਂ ਕੋਈ ਕਿੰਨਾ ਕੁਛ ਹੋ ਗਿਆ ਕਿ ਅੱਖੀਂ ਦੇਖਦੇ ਆ, ਨੈਣੀ ਦੇਖਤੇ ਇਹ ਜਗ ਜਾਈ, ਕਿ ਅੱਖਾਂ ਦੇ ਸਾਹਮਣੇ ਸੰਸਾਰ ਜਾ ਰਿਹਾ, ਸਮਝ ਬੰਦਾ ਫਿਰ ਵੀ ਨਹੀਂ ਆਉਂਦੀ। ਆਪਣਾ ਵੀ ਆਪਣੇ ਆਪ ਨੂੰ ਸੋਚਿਆ ਕਰ ਕਿ ਭਾਈ ਜਦੋਂ ਰੱਬ ਨੇ ਇਹ ਨਹੀਂ ਸੋਚਿਆ ਕਿ ਉਹਦੀ ਉਮਰ ਛੋਟੀ ਹੈ, ਹਲੇ ਕੁਆਰਾ ਹੈ, ਕੋਈ ਬਾਲ ਨਹੀਂ, ਬੱਚਾ ਨਹੀਂ ਹੈ, ਇਕੱਲਾ ਸੀ, ਕਿ ਪਰਿਵਾਰ ਦਾ ਇੱਕੋ ਇੱਕ ਪੁੱਤ ਸੀ, ਫਿਰ ਵੀ ਰੱਬ ਲੈ ਗਿਆ। ਇਹ ਤਾਂ ਕੁਛ ਨਹੀਂ ਦੇਖਣਾ ਉਸਨੇ ਕਿ ਸ਼ਾਇਦ ਭੁਲੇਖਾ ਪਾਈ ਬੈਠੇ ਆ ਮਨ ਦੇ ਵਿੱਚ ਕਿ ਸਾਡੀ ਉਮਰ ਹੋਵੇਗੀ ਸੱਤਰ ਅੱਸੀ ਸਾਲ ਦੀ, ਫਿਰ ਮਰਾਂਗੇ, ਮੇਰੇ ਘਰ ਪਰਿਵਾਰ ਹੋਣਗੇ, ਬਾਲ ਬੱਚੇ ਹੋਣਗੇ। ਇਹ ਕਦੇ ਮਨ 'ਚ ਨਾ ਸੋਚ। ਇੱਥੇ ਤੱਕ ਤੂੰ ਪਹੁੰਚੇਗਾ ਨਹੀਂ ਪਹੁੰਚੇਗਾ ਇਹ ਤਾਂ ਵਾਹਿਗੁਰੂ ਜਾਣਦਾ। ਤੇਰੇ ਨਾਲ ਹੋਣਾ ਕੀ ਹੈ, ਤੇਰੇ ਕਰਮਾਂ ਵਿੱਚ ਕੀ ਲਿਖਿਆ ਹੋਇਆ। ਉਦੋਂ ਚੰਗਾ ਭਾਈ ਅਗਲੇ ਜਨਮ ਦੇ ਵਿੱਚ ਤੇਰੇ ਕਰਮ ਇਸ ਤਰ੍ਹਾਂ ਦੇ ਨਾ ਰਹਿਣ। ਜਨਮ ਤਾਂ ਤੇ ਲੈਣਾ ਹੀ ਲੈਣਾ ਵਾ, ਇਹ ਤਾਂ ਕਨਫਰਮ ਹੀ ਹੈ ਬਈ, ਜਨਮ ਤਾਂ ਤੇਰਾ ਗਾਂਹ ਵੀ ਹੋਣਾ, ਪਰ ਇਹ ਕਨਫਰਮ ਨਹੀਂ ਹੈ ਕਿ ਮਨੁੱਖਾ ਜੀਵਨ ਚ ਹੋਏਗਾ ਜਾਂ ਕਿਸੇ ਹੋਰ ਜੂਨੀ ਵਿੱਚ ਹੋਏਗਾ।
ਜੇ ਮਨੁੱਖਾ ਜੀਵਨ 'ਚ ਹੋਏਗਾ ਫਿਰ ਤੈਨੂੰ ਮੌਕਾ ਮਿਲੂਗਾ, ਪਰ ਇਹ ਵਾਰ-ਵਾਰ ਮੌਕਾ ਨਹੀਂ ਮਿਲਦਾ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਵਾਰ-ਵਾਰ ਤਾਂ ਨਹੀਂ ਮਿਲਣਾ ਬਈ, ਇੱਕੋ ਵਾਰ ਮੌਕਾ ਹੈ, ਇਹਨੂੰ ਸੰਭਾਲ ਲੈ ਮੌਕੇ ਨੂੰ, ਇਸ ਚਾਂਸ ਨੂੰ ਸੰਭਾਲ ਲੈ। ਭਜਨ ਬੰਦਗੀ ਸੇਵਾ ਸਿਮਰਨ ਜਿੰਨੀ ਕਰ ਸਕਦਾ ਉਹ ਥੋੜੀ ਥੋੜੀ ਹੈ, ਬਸ ਕਰਦਾ ਰਹਿ, ਲੱਗਿਆ ਰਹਿ, ਇੰਨਾ ਧਿਆ ਵਾਹਿਗੁਰੂ ਨੂੰ ਕਿ ਵਾਹਿਗੁਰੂ ਤੈਨੂੰ ਆਪਣੇ ਵਰਗਾ ਬਣਾ ਲਵੇ, ਬਣਾ ਲੈਂਦਾ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਬੰਤ, ਤਨ ਸੇ ਸੇਈ ਨਾਨਕ ਪੂਰਨ ਸੋਈ ਸੰਤ। ਸੋ ਭਾਈ ਸੰਤ ਬਣਿਆ, ਭੇਖ ਪਾ ਕੇ ਨਹੀਂ ਸੰਤ ਬਣਦੇ, ਸੰਤ ਵਾਲੀ ਪਦਵੀ ਉਹਨੇ ਦੇਖਣੀ ਹੈ। ਇਹ ਤਾਂ ਸੰਸਾਰ ਨੂੰ ਆਪਾਂ ਲੁੱਟ ਲਈਏ, ਆਪਦੇ ਨਾਮ ਬਦਲ ਲਈਏ, ਸੰਤ ਬਣਾ ਲਈਏ, ਬ੍ਰਹਮ ਗਿਆਨੀ ਬਣਾ ਲਈਏ, ਜਾਂ ਅਸੀਂ ਬਣਾ ਦਿੰਦੇ ਹਾਂ ਕਿ ਭਾਵੇਂ ਜਪਜੀ ਸਾਹਿਬ ਦਾ ਪਾਠ ਨਾ ਹੁੰਦਾ ਹੋਵੇ ਫਿਰ ਵੀ ਕਹਿਣਗੇ ਬ੍ਰਹਮ ਗਿਆਨੀ ਹੈ, ਅਨਪੜ੍ਹ ਬੰਦੇ ਨੂੰ ਕਹਿਣਗੇ ਬ੍ਰਹਮ ਗਿਆਨੀ ਹੈ। ਭਾਈ ਭਾਵ ਇਹ ਨਹੀਂ ਹੈ ਕਿ ਅਨਪੜ੍ਹ ਬੰਦਾ ਪ੍ਰਮਾਤਮਾ ਦੀ ਭਜਨ ਬੰਦਗੀ ਨਹੀਂ ਕਰ ਸਕਦਾ, ਪਰ ਐਸੀ ਬੰਦਗੀ, ਐਸਾ ਪ੍ਰੇਮ ਕਰੇ ਕਿ ਅੰਦਰ ਵਾਲਾ ਐਸਾ ਨੇਤਰ ਖੁੱਲ ਜਾਵੇ ਜਿਹਦੇ ਨਾਲ ਦੁਨੀਆ ਦਾ ਸਾਰਾ ਗਿਆਨ ਉਹਦੇ ਅੰਦਰ ਸਮਾ ਜਾਵੇ, ਸਮਾ ਜਾਂਦਾ ਭਾਈ। ਪਰ ਜਿਹੜਾ ਅੱਜ ਦਾ ਬ੍ਰਹਮ ਗਿਆਨੀ ਕੋਈ ਕਹਿੰਦਾ ਮੈਂ ਸੰਤ ਹਾਂ ਬ੍ਰਹਮ ਗਿਆਨੀ, ਸਵਾਲ ਦੇ ਜਵਾਬ ਵੀ ਦਿਆ ਕਰੋ ਭਾਈ, ਦੇਣੇ ਪੈਂਦੇ ਆ ਕਿ ਅਸਲੀ ਸੰਤ, ਅਸਲੀ ਸੰਤ ਦੀ ਪਹਿਚਾਣ ਉਸ ਵਾਹਿਗੁਰੂ ਨੇ ਕਰਨੀ ਹੈ ਕਿ ਉਹ ਘਰ ਉਹਦਾ ਵਾ, ਘਰੇ ਉਹਨੇ ਪ੍ਰਵੇਸ਼ ਕਰਨਾ ਵਾ। ਹੁਣ ਦੁਕਾਨ ਤੇ ਕੱਪੜੇ ਲੈਣ ਜਾਂਦੇ ਹੋ, ਕੋਈ ਸਮਾਨ ਖਰੀਦਦੇ ਹੋ, ਤੁਸੀਂ ਆਪਣੀ ਪਸੰਦ ਆ ਜੋ ਤੁਹਾਨੂੰ ਚੰਗਾ ਲੱਗਦਾ ਉਹ ਨਹੀਂ ਤੁਸੀਂ ਖਰੀਦਦੇ ਹੋ, ਉਹਦੇ ਮੁੱਲ ਦਿੰਦੇ ਹੋ। ਇਹ ਤਾਂ ਨਹੀਂ ਕੋਈ ਦੂਸਰੇ ਦੇ ਕੱਪੜੇ ਦੇਖ ਕੇ ਜਾਂ ਦੂਸਰੇ ਦੇ ਕੋਈ ਹੋਰ ਤੁਹਾਨੂੰ ਕਹਦੇ ਨਹੀਂ ਤੈਨੂੰ ਆਹ ਰੰਗ ਜੱਚਦਾ, ਇਹ ਜੱਚਦਾ, ਆਹ ਕੱਪੜਾ ਲੈ, ਕਦੇ ਨਹੀਂ ਤੂੰ ਲੈਂਦਾ ਨਾ, ਨਾ ਵੀ ਤੇਰੀ ਆਪਣੀ ਚੁਆਇਸ ਆ, ਤੂੰ ਆਪ ਦੇਖਣਾ ਕਿ ਮੈਨੂੰ ਕਿਹੜਾ ਜਚਿਆ ਤੇ ਉਹੀ ਤੂੰ ਖਰੀਦੇਂਗਾ ਨਾ। ਇਹ ਤਾਂ ਕੋਈ ਛੋਟੀ ਜਿਹੀ ਗੱਲ ਹੋ ਗਈ। ਤੇ ਇੱਥੇ ਪ੍ਰਮਾਤਮਾ ਦੀ ਵੀ ਭਾਈ ਇਹੀ ਗੱਲ ਹੈ, ਉਹਨੂੰ ਚੰਗਾ ਲੱਗਣਾ ਚਾਹੀਦਾ। ਬਸ ਰੰਗ ਆਪਣੇ ਦਿਖਾਉਂਦਾ ਰਹੇ ਪ੍ਰਮਾਤਮਾ ਨੂੰ, ਪਤਾ ਨਹੀਂ ਕਿਹੜਾ ਰੰਗ ਵਾਹਿਗੁਰੂ ਨੂੰ ਪਸੰਦ ਆ ਜਾਣਾ। ਇਹ ਪਤਾ ਨਹੀਂ ਵਾਹਿਗੁਰੂ ਨੇ ਤੈਨੂੰ ਕਦੋਂ ਆਪਣਾ ਬਣਾ ਲੈਣਾ ਬਈ। ਬਸ ਉਹਨਾਂ ਕਰਮਾਂ ਵੱਲ ਧਿਆਨ ਦਿਆ ਕਰ ਜਿਹੜੇ ਤੈਨੂੰ ਤੇਰੇ ਸਤਿਗੁਰੂ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਗੁਰੂ ਤਾਂ ਤੈਨੂੰ ਕੇਵਲ ਤੋਂ ਕੇਵਲ ਗਿਆਨ ਦੇ ਸਕਦਾ, ਬਾਕੀ ਤੇਰੀ ਮਿਹਨਤ ਹੋਣੀ ਆ, ਤੇਰੀ ਘਾਲਣਾ ਹੋਣੀ ਆ। ਹੁਣ ਸਕੂਲ ਇੱਕੋ ਹੀ ਹੁੰਦਾ ਵਾ, ਟੀਚਰ ਇੱਕੋ ਹੀ ਹੁੰਦਾ ਵਾ, ਬੱਚੇ ਬੈਠੇ ਆ ਦਸ ਵੀਹ ਪੰਜਾਹ, ਹੁਣ ਸਾਰੇ ਦੇ ਸਾਰੇ ਭਾਈ ਇੱਕੋ ਕੈਟਾਗਰੀ 'ਚ ਨਹੀਂ ਆਉਂਦੇ ਕਿ ਭਾਵ ਸਾਰੇ ਫਸਟ ਡਿਵੀਜ਼ਨ ਆ ਗਏ। ਜੋ ਕੁਝ ਹੋਣਾ ਭਾਈ ਉਹਦੇ ਵਿੱਚੋਂ ਕੁਝ ਫੇਲ ਹੋਣੇ ਆ, ਕੁਝ ਪਾਸ ਹੋਣੇ ਆ। ਹੁਣ ਗੁਰੂ ਨੇ ਤਾਂ ਭਾਈ ਗਿਆਨ ਦਿੱਤਾ ਵਾ, ਟੀਚਰ ਨੇ ਤਾਂ ਪੜ੍ਹਾਇਆ। ਉਹੀ ਸਕੂਲ 'ਚ ਤੂੰ ਬੈਠਾ ਜਿੱਥੋਂ ਬੱਚਾ ਫਸਟ ਡਿਵੀਜ਼ਨ ਆਇਆ, ਉਹੀ ਸਕੂਲ 'ਚ ਉਹ ਬੈਠਾ ਜਿੱਥੋਂ ਫੇਲ ਹੋ ਕੇ ਆਇਆ। ਭਾਈ ਟੀਚਰ ਤਾਂ ਪੜ੍ਹਾ ਰਹੇ ਆ, ਸਭ ਕੁਝ ਸੁਵਿਧਾ ਬਰਾਬਰ ਮਿਲ ਰਹੀ ਹੈ, ਤੂੰ ਫੇਲ ਕਿਉਂ ਹੋਇਆ? ਤੇਰੀ ਘਾਲ ਕਮਾਈ ਨਹੀਂ ਸੀ। ਉਹ ਫਸਟ ਡਿਵੀਜ਼ਨ ਤੇ ਕਿਉਂ ਆਇਆ? ਉਹ ਇਨਾਮ ਕਿਉਂ ਪਾਏ ਉਸਨੇ ਭਾਈ? ਕਿਉਂਕਿ ਉਹਨੇ ਭਾਈ ਘਾਲ ਕਮਾਈ ਕੀਤੀ ਹੈ, ਉਹਨੇ ਲਾਹਾ ਲਿਆ ਵਾ। ਉਸੇ ਤਰ੍ਹਾਂ ਭਾਈ ਲਾਹਾ ਲੈ ਲਿਆ ਕਰੋ। ਇਹ ਜੋ ਮਨੁੱਖਾ ਜੀਵਨ ਹੈ, ਇਹਦਾ ਜਿੰਨਾ ਲਾਹਾ ਲੈ ਲੈ ਹੁੰਦੇ ਹਨ, ਖਾਣ ਪੀਣ ਵਾਲਾ ਲਾਹਾ ਨਹੀਂ ਹੈ, ਧਨ ਦੌਲਤ ਇਕੱਠੇ ਕਰਨੇ, ਇਹ ਤਾਂ ਸਭ ਝੂਠ ਹੈ। ਜੋ ਸੱਚੀ ਕਮਾਈ ਹੈ, ਨਾਮ ਵਾਲੀ ਕਮਾਈ ਹੈ, ਜਿਹੜੀ ਭਗਤ ਕਬੀਰ ਜੀ ਨੇ ਫਰਮਾਨ ਕਿਹਾ ਕੀਤਾ ਵਾ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਏਂਗੇ ਜਬ ਪ੍ਰਾਨ ਜਾਏਂਗੇ ਛੂਟ। ਕਿ ਜਦੋਂ ਤੇਰੇ ਪ੍ਰਾਣ ਹੀ ਖਤਮ ਹੋ ਗਏ, ਜਦੋਂ ਸਰੀਰ ਚੱਲਦਾ ਹੀ ਨਹੀਂ ਹੈ, ਤੁਰਦਾ ਨਹੀਂ ਹੈ, ਫਿਰਦਾ ਨਹੀਂ, ਨਹਾ ਨਹੀਂ ਹੁੰਦਾ, ਕੁਛ ਹੋਰ ਨਹੀਂ ਹੁੰਦਾ, ਕਿਹੜੇ ਰੱਬ ਦਾ ਨਾਮ ਜਪਦਾ? ਤਾਂ ਦੀਆਂ ਬਿਮਾਰੀਆਂ ਨਹੀਂ ਛੱਡਦੀਆਂ ਭਾਈ, ਅੱਜ ਨਾਮ ਕਿੱਥੋਂ ਜਪ ਜਾਣੇਗਾ?